ਤੁਸੀਂ ਕਿਵੇਂ ਦੇਖਦੇ ਹੋ ਆਡੀਓ ਜਿਹੜੀ ਕਿ ਵਾਇਰਲ ਹੋਈ ਹੈ? ਪਰ ਲਾਲ ਸਿੰਘ ਤਾਂ ਕਹਿੰਦੇ ਮੇਰੀ ਤਾਂ ਹੈ ਨਹੀਂ ਆਵਾਜ਼।
ਲਾਲ ਸਿੰਘ ਹੋਰੀ ਸਾਡੇ ਕਾਂਗਰਸ ਦੇ ਵਰਕਰਸ ਨੂੰ ਫੋਨ ਕਰਦੇ ਰਹੇ ਨੇ ਔਰ ਕੋਈ ਇੱਕ ਫੋਨ ਨਹੀਂ, ਕੋਈ 100 ਫੋਨ ਨਹੀਂ, ਤਕਰੀਬਨ ਮੇਰੇ ਆਪਣੇ ਸਨੌਰ ਹਲਕੇ 'ਚ 1000 ਫੋਨ ਆਇਆ। ਰਿਕਾਰਡ ਵੀ ਸਾਡੇ ਕੋਲ ਹੈਗੇ ਨੇ ਕਿ ਕਿਹੜੇ ਨੰਬਰ ਤੋਂ ਆਇਆ, ਕਿੰਨੇ ਵਜੇ ਆਇਆ, ਉਹ ਡਿਟੇਲ ਸਾਰੀਆਂ ਅਸੀਂ ਰੱਖੀਆਂ ਹੋਈਆਂ ਨੇ।
ਤੁਸੀਂ ਦੋ ਵਾਰ ਇਲੈਕਸ਼ਨ ਵੀ ਲੜੇ ਹੋ ਇਸ ਇਲਾਕੇ ਚੋਂ, ਤੁਹਾਨੂੰ ਲੱਗਦਾ ਵੀ ਤੁਹਾਡੀ ਹਾਰ ਦਾ ਕਾਰਨ ਲਾਲ ਸਿੰਘ ਹੋਣਗੇ?
ਕੀ ਇਹ Rahul Gandhi ਜੀ ਨੂੰ ਵੀ ਕੁਝ ਨਹੀਂ ਸਮਝਦੇ? ਇਹ ਕਾਂਗਰਸ ਲੀਡਰਸ਼ਿਪ ਨੂੰ ਕੁਝ ਨਹੀਂ ਸਮਝਦੇ? ਇਹ ਸਾਡੇ ਖੜਗੇ ਸਾਹਿਬ ਨੂੰ ਕੁਝ ਨਹੀਂ ਸਮਝਦੇ? ਤੇ ਮੇਰੇ ਕੋਲ 100 ਬੰਦਾ ਵੀ ਹੈ ਜਿਹੜਾ ਐਫੀਡੇਵਿਟ ਵੀ ਦੇ ਸਕਦਾ ਕਿ ਸਾਨੂੰ ਕਾਲਸ ਆਈਆਂ ਕਿ ਤੁਸੀਂ ਐਨਕੇ ਸ਼ਰਮੇ ਨੂੰ ਵੋਟ ਪਾਓ ਔਰ ਡਾਕਟਰ ਗਾਂਧੀ ਨੂੰ ਨਹੀਂ ਪਾਉਣਾ। ਜਿਸ ਲੈਵਲ ਤੇ ਗਏ ਨੇ, ਤੇ ਅਸੀਂ ਤਾਂ ਕਾਂਗਰਸ ਹਾਈ ਕਮਾਂਡ ਤੋਂ ਡਿਮਾਂਡ ਕਰਦੇ ਕਿ ਐਕਸ਼ਨ ਲੈਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਿਛਲੇ ਦਿਨੀ ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਐਨਕੇ ਸ਼ਰਮਾ ਨੂੰ ਵੋਟਾਂ ਪਾਓ। ਉਹ ਵੀਡੀਓ ਜੋ ਦੱਸਦੇ ਨੇ ਕਿ ਲਾਲ ਸਿੰਘ ਦੀ ਵੀਡੀਓ ਹੈ, ਸਾਬਕਾ ਮੰਤਰੀ ਦੀ, ਉਹ ਕਾਂਗਰਸੀ ਵਰਕਰਾਂ ਨੂੰ ਕਹਿ ਰਹੇ ਨੇ ਕਿ ਡਾਕਟਰ ਗਾਂਧੀ ਨੂੰ ਵੋਟ ਨਾ ਪਾਓ ਤੇ ਹਾਂ ਐਨਕੇ ਸ਼ਰਮਾ ਨੂੰ ਪਾਓ। ਪਰ ਇਸ ਮਾਮਲੇ ਦੇ ਵਿੱਚ ਹਲਕਾ ਸਨੌਰ ਤੋਂ ਇੰਚਾਰਜ ਨੇ ਰਿੰਦਰਪਾਲ ਸਿੰਘ ਹੈਰੀਮਾਨ ਜੀ। ਮਾਨ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਆਡੀਓ ਜਿਹੜੀ ਕਿ ਵਾਇਰਲ ਹੋਈ ਹੈ? ਪਰ ਲਾਲ ਸਿੰਘ ਤਾਂ ਕਹਿੰਦੇ ਮੇਰੀ ਤਾਂ ਹੈ ਨਹੀਂ ਆਵਾਜ਼।
ਦੇਖੋ, ਮੈਂ ਵੀ ਆਪਣਾ ਸੋਸ਼ਲ ਮੀਡੀਆ ਤੇ ਦੇਖੀ ਹੈ ਆਡੀਓ ਐਂਡ ਇਹ ਮੇਰੇ ਕੋਲ ਸ਼ਿਕਾਇਤ ਤਾਂ ਪਹਿਲਾਂ ਵੀ ਆਂਦੀ ਰਹੀ ਹੈ ਕਿ ਲਾਲ ਸਿੰਘ ਹੋਰੀ ਸਾਡੇ ਕਾਂਗਰਸ ਦੇ ਵਰਕਰਸ ਨੂੰ ਫੋਨ ਕਰਦੇ ਰਹੇ ਨੇ ਔਰ ਕੋਈ ਇੱਕ ਫੋਨ ਨਹੀਂ, ਕੋਈ 100 ਫੋਨ ਨਹੀਂ, ਤਕਰੀਬਨ ਮੇਰੇ ਆਪਣੇ ਸਨੌਰ ਹਲਕੇ 'ਚ 1000 ਫੋਨ ਆਇਆ, ਜਿਨ੍ਹਾਂ ਦੇ ਰਿਕਾਰਡ ਵੀ ਸਾਡੇ ਕੋਲ ਹੈਗੇ ਨੇ ਕਿ ਕਿਹੜੇ ਨੰਬਰ ਤੋਂ ਆਇਆ, ਕਿੰਨੇ ਵਜੇ ਆਇਆ, ਉਹ ਡਿਟੇਲ ਸਾਰੀਆਂ ਅਸੀਂ ਰੱਖੀਆਂ ਹੋਈਆਂ ਨੇ। ਤੇ ਮੇਰੇ ਕੋਲ 100 ਬੰਦਾ ਵੀ ਹੈ ਜਿਹੜਾ ਐਫੀਡੇਵਿਟ ਵੀ ਦੇ ਸਕਦਾ ਕਿ ਸਾਨੂੰ ਕਾਲਸ ਆਈਆਂ ਕਿ ਤੁਸੀਂ ਐਨਕੇ ਸ਼ਰਮੇ ਨੂੰ ਵੋਟ ਪਾਓ ਔਰ ਡਾਕਟਰ ਗਾਂਧੀ ਨੂੰ ਨਹੀਂ ਪਾਉਣਾ।
ਪਾਰਟੀ ਨਾਲ ਕੀਤੀ ਤੁਸੀਂ ਕੋਈ ਗੱਲ ਜੀ?
ਇਹ ਗੱਲਾਂ ਸਾਡੇ ਅਬਜ਼ਰਵਰ ਆਏ ਸੀ, Rahul Gandhi ਜੀ ਨੇ ਜਿਹੜੇ ਅਬਜ਼ਰਵਰ ਪਟਿਆਲੇ ਭੇਜੇ ਸੀ, 15 ਦਿਨ ਉਹ ਇੱਥੇ ਰਹੇ ਨੇ, ਇੱਕ ਇੱਕ ਰਿਪੋਰਟ ਉਹਨਾਂ ਨੂੰ ਅਸੀਂ ਦਿੰਦੇ ਰਹੇ ਹਾਂ ਜੀ। ਅਸੀਂ ਉਹਨਾਂ ਨੂੰ ਟੈਲੀਫੋਨ ਨੰਬਰ ਵੀ ਦੱਸਦੇ ਰਹੇ ਹਾਂ, ਅਸੀਂ ਉਹਨਾਂ ਨੂੰ ਜਿਹੜੇ ਬੰਦੇ ਅੱਗੇ ਸੀਗੇ ਉਹਨਾਂ ਦੇ ਵੀ ਨਾਂ ਦਿੱਤੇ ਨੇ। ਸੋ ਸਾਰੀ ਰਿਪੋਰਟ ਇੱਥੋਂ ਹਾਈ ਕਮਾਂਡ ਲੈ ਕੇ ਗਈ ਹੈ।
ਤੁਸੀਂ ਦੋ ਵਾਰ ਇਲੈਕਸ਼ਨ ਵੀ ਲੜੇ ਹੋ ਇਸ ਇਲਾਕੇ ਚੋਂ, ਤੁਹਾਨੂੰ ਲੱਗਦਾ ਵੀ ਤੁਹਾਡੀ ਹਾਰ ਦਾ ਕਾਰਨ ਲਾਲ ਸਿੰਘ ਹੋਣਗੇ?
ਦੇਖੋ, ਇਹਦੇ ਵਿੱਚ ਜਦੋਂ ਆਪਣੇ ਭਰਾ ਨੂੰ ਉਹਨਾਂ ਨੇ Aam Aadmi ਪਾਰਟੀ ਜੁਆਇਨ ਕਰਾਈ, ਜਦੋਂ ਉਹਨਾਂ ਨੇ ਪੰਜਾਬ ਗਵਰਨਮੈਂਟ ਤੋਂ 5 ਕਰੋੜ ਰੁਪਇਆ ਲਿਆਂਦਾ, ਸਰਪੰਚਾਂ 'ਚ ਵੰਡਿਆ ਔਰ ਉਹ ਸਾਰੀ ਟੀਮ ਪਠਾਨ ਮਾਜਰੇ ਨੂੰ ਜੁਆਇਨ ਕਰ ਗਈ। ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਇਹਨਾਂ ਨੇ ਜੁਆਇਨ ਕਰਾਤੇ ਜਦੋਂ ਮੇਰੀ ਟਿਕਟ ਅਨਾਉਂਸ ਹੋਈ, ਤੇ ਉਹਦਾ ਸਾਰੀ ਦੁਨੀਆ ਨੂੰ ਦਿਖਦਾ ਕਿ ਇਹਨਾਂ ਨੇ ਹਰਵਾਇਆ ਕਾਂਗਰਸ। ਇਹਨਾਂ ਨੇ 17 ਚ ਵੀ ਇਹੀ ਕੰਮ ਕੀਤਾ ਸੀ, ਇਹਨਾਂ ਨੇ 9 ਚ ਵੀ ਇਹੀ ਕੰਮ ਕੀਤਾ। ਔਰ ਹੁਣ ਉਦੋਂ ਹੈਰੀ ਮਾਨ ਤਾਂ ਚਲੋ ਸਮਾਲ ਫਲਾਈ ਹੈ, ਜਦੋਂ Rahul Gandhi ਜੀ ਦੇ ਕੈਂਡੀਡੇਟ ਦੀ ਇਹ ਬੈਕ ਸਟੈਬਿੰਗ ਕਰ ਸਕਦੇ, ਤੇ ਤੁਸੀਂ ਆਹ ਹਾਸਲ ਦੇਖ ਲਓ ਕਿ ਕਿਸ ਲੈਵਲ ਤੱਕ ਇਹ ਪਹੁੰਚ ਗਏ ਨੇ ਕਿ ਇਹ Rahul Gandhi ਜੀ ਨੂੰ ਵੀ ਕੁਝ ਨਹੀਂ ਸਮਝਦੇ, ਇਹ ਕਾਂਗਰਸ ਲੀਡਰਸ਼ਿਪ ਨੂੰ ਕੁਝ ਨਹੀਂ ਸਮਝਦੇ, ਇਹ ਸਾਡੇ ਖੜਗੇ ਸਾਹਿਬ ਨੂੰ ਕੁਝ ਨਹੀਂ ਸਮਝਦੇ। ਔਰ ਡਾਕਟਰ ਗਾਂਧੀ ਉਹਨਾਂ ਦਾ ਕੈਂਡੀਡੇਟ ਸੀ, ਇਹ ਉਹਨਾਂ ਨੂੰ ਕੈਂਡੀਡੇਟ ਨੂੰ ਹਰਾਉਣ ਵਾਸਤੇ ਜਿਸ ਲੈਵਲ ਤੇ ਗਏ ਨੇ, ਤੇ ਅਸੀਂ ਤਾਂ ਕਾਂਗਰਸ ਹਾਈ ਕਮਾਂਡ ਤੋਂ ਡਿਮਾਂਡ ਕਰਦੇ ਕਿ ਐਕਸ਼ਨ ਲੈਣਾ ਚਾਹੀਦਾ। ਕੋਈ ਸਾਰੇ ਸਬੂਤ ਅਸੀਂ ਦੇਣ ਨੂੰ ਤਿਆਰ ਹਾਂ, ਜਾਂ ਤਾਂ ਕਹਿ ਦੋ ਸਬੂਤ ਨਾ ਹੈ, ਅਸੀਂ ਸਬੂਤ ਦੇ ਰਹੇ ਹਾਂ। ਸਾਰੀਆਂ ਚੀਜ਼ਾਂ ਵਾਇਰਲ ਵੀ ਹੋ ਰਹੀਆਂ ਨੇ ਔਰ ਲੋਕ ਵੀ ਇਹ ਕਹਿ ਰਹੇ, ਬਹੁਤ ਮਹਿਸੂਸ ਕਰਦੇ ਨੇ ਕਿ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਕੀ ਨਹੀਂ ਦਿੱਤਾ, ਇਹਨਾਂ ਦੇ ਪਰਿਵਾਰ ਨੂੰ ਕੀ ਨਹੀਂ ਦਿੱਤਾ, ਜਿਹੜਾ ਇਹਨਾਂ ਨੂੰ ਇਹ ਲੋੜ ਪੈ ਗਈ ਕਿ ਅੱਜ Rahul Gandhi ਜੀ ਦੇ ਖਿਲਾਫ ਮੋਰਚਾ ਖੋਲ੍ਹ ਕੇ ਬਹਿ ਗਏ।
ਤੁਸੀਂ ਕੋਈ ਹੁਣ ਛੇਤੀ ਹਲਕੇ ਦੇ ਅਹੁਦੇਦਾਰਾਂ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਨਾਲ ਕਰੋਗੇ ਮੁਲਾਕਾਤ? ਮਤਲਬ ਆਬਜ਼ਰਵਰ ਨੂੰ ਤਾਂ ਚਲੋ ਦਿੱਕਤ ਹੋਈ ਕਿ
ਬਿਲਕੁਲ ਕਰਾਂਗੇ ਜੀ। ਸਾਰੇ ਅਸੀਂ ਆਫਿਸ ਬੇਅਰਰਸ ਜਿਹੜੇ ਸਨੌਰ ਹਲਕੇ ਦੇ ਆ, ਅਸੀਂ ਜ਼ਰੂਰ ਜਾ ਕੇ ਮਿਲਾਂਗੇ ਆਪਣੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਔਰ ਐਲਓਪੀ ਸਾਹਿਬ ਪ੍ਰਤਾਪ ਸਿੰਘ ਬਾਜਵਾ ਜੀ ਨੂੰ, ਔਰ ਇੱਕ ਇੱਕ ਚੀਜ਼ ਉਹਨਾਂ ਦੇ ਧਿਆਨ 'ਚ ਲਿਆਵਾਂਗੇ। ਔਰ ਅਸੀਂ ਇਕੱਲਾ ਇੱਥੇ ਹੀ ਨਹੀਂ, ਅਸੀਂ ਦਿੱਲੀ ਵੀ ਜਾਵਾਂਗੇ। ਦਿੱਲੀ ਵੀ ਜਾ ਕੇ ਅਸੀਂ ਜਨਰਲ ਸੈਕਟਰੀ ਇੰਚਾਰਜ ਦਵਿੰਦਰ ਯਾਦਵ ਜੀ ਨੂੰ ਇੱਕ ਇੱਕ ਪ੍ਰੂਫ ਦੇ ਕੇ ਆਵਾਂਗੇ ਕਿ ਆਹ ਚੀਜ਼ਾਂ ਸਾਡੇ ਇਲੈਕਸ਼ਨ 'ਚ ਹੋਈਆਂ। ਆਲਰੇਡੀ ਉਹਨਾਂ ਦੇ ਨੋਟਿਸ ਅਸੀਂ ਲਿਆ ਚੁੱਕੇ ਹਾਂ, ਲੇਕਿਨ ਅਸੀਂ ਫਰੈਸ਼ ਵਿਦ ਐਵੀਡੈਂਸ ਅਸੀਂ ਦਿੱਲੀ ਜਾ ਕੇ ਦੇਖ ਕੇ ਆਵਾਂਗੇ।
ਸੋ ਬਿਲਕੁਲ ਹੈਰੀ ਮਾਨ ਜੀ ਨੇ ਕਿਹਾ ਕਿ ਮੈਂ ਜਲਦੀ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਨਾਲ ਆਪਣੇ ਇਲਾਕੇ ਦੇ ਵਰਕਰਾਂ ਦੀ ਮੀਟਿੰਗ ਕਰਾਵਾਂਗਾ, ਕਿਉਂਕਿ ਜੋ ਹਲਕਾ ਸਨੌਰ ਤੋਂ ਸਾਬਕਾ ਮੰਤਰੀ ਲਾਲ ਸਿੰਘ ਵੱਲੋਂ ਇੱਕ ਆਡੀਓ ਵਾਇਰਲ ਹੋ ਰਹੀ ਹੈ ਕਿ ਤੁਸੀਂ ਡਾਕਟਰ ਗਾਂਧੀ ਨੂੰ ਵੀ ਐਨਕੇ ਸ਼ਰਮਾ ਨੂੰ ਵੋਟਾਂ ਪਾਓ, ਉਸ ਮਾਮਲੇ ਤੇ ਹੈਰੀ ਮਾਨ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਪ੍ਰੂਫ ਮੇਰੇ ਕੋਲ ਐਫੀਡੇਵਿਟ ਨੇ ਕਿ ਸਰਦਾਰ ਲਾਲ ਸਿੰਘ ਇਹ ਜਿਹੜੀ ਆਡੀਓ ਦੇ ਵਿੱਚ ਬੋਲ ਰਹੇ ਨੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।